ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ, ਗੁਰੂ ਮਹਾਰਾਜ ਕਿਰਪਾ ਕਰੇ। ਤੇ ਸਾਧ ਸੰਗਤ ਜੀ, ਇੱਕ ਖਾਸ ਵਿਸ਼ੇ ਦੇ ਨਾਲ ਆਪ ਜੀ ਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਸਾਧ ਸੰਗਤ ਜੀ, ਗੱਲ ਇਹ ਹੈ ਕਿ ਅਮਰੀਕਾ ਦੀ ਨਿਊਯਾਰਕ ਸਿਟੀ ਤੋਂ ਇੱਕ ਗੁਰਸਿੱਖ ਰੋਜ਼ ਆਉਂਦਾ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ। ਸਾਧ ਸੰਗਤ ਜੀ, ਇਹ ਗੱਲ ਸੁਣ ਕੇ ਤੁਸੀਂ ਹੈਰਾਨ ਜ਼ਰੂਰ ਹੋ ਗਏ ਹੋਵੋਗੇ ਕਿ ਚਾਹੇ ਕੋਈ ਕਿੰਨਾ ਵੀ ਅਮੀਰ ਕਿਉਂ ਨਾ ਹੋਵੇ ਤੇ ਉਹ ਰੋਜ਼ ਨਿਊਯਾਰਕ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਕਿਵੇਂ ਆ ਸਕਦਾ ਹੈ। ਤੇ ਸਾਧ ਸੰਗਤ ਜੀ, ਪੂਰੀ ਖਬਰ ਜਾਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਵੇਗੀ ਤੇ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਨਿਊਯਾਰਕ ਦੇ ਵਿੱਚ ਰਹਿਣ ਵਾਲੇ ਹਰਮਨ ਸਿੰਘ ਦੱਸਦੇ ਨੇ ਕਿ ਉਸ ਦਾ ਇੱਕ ਦੋਸਤ ਹੈ ਜਿਸ ਦਾ ਨਾਮ ਹੈ ਵਿਲੀਅਮ, ਜੋ ਕਿ ਈਸਾਈ ਧਰਮ ਨੂੰ ਬਿਲੋਂਗ ਕਰਦਾ ਹੈ। ਅਕਸਰ ਹੀ ਦੋਨਾਂ ਦਾ ਆਪਸ ਦੇ ਵਿੱਚ ਮਿਲਣਾ ਜੁਲਣਾ ਰਹਿੰਦਾ ਹੈ ਕਿਉਂਕਿ ਦੋਨੋਂ ਪੂਰੇ ਖਾਸ ਮਿੱਤਰ ਨੇ। ਇੱਕ ਦਿਨ ਹਰਮਨ ਵਿਲੀਅਮ ਦੇ ਘਰ ਗਿਆ ਤਾਂ ਉਸਨੇ ਦੇਖਿਆ ਕਿ ਉਸ ਦੇ ਘਰ ਦੇ ਵਿੱਚ ਦਰਬਾਰ ਸਾਹਿਬ ਦੀ ਇੱਕ ਫੋਟੋ ਲੱਗੀ ਹੋਈ ਹੈ। ਤਾਂ ਸਾਧ ਸੰਗਤ ਜੀ, ਹਰਮਨ ਨੇ ਪੁੱਛ ਹੀ ਲਿਆ ਕਿ ਇਹ ਫੋਟੋ ਤੂੰ ਕਿੱਥੋਂ ਖਿੱਚੀ ਹੈ, ਤੂੰ ਦਰਬਾਰ ਸਾਹਿਬ ਕਦੋਂ ਗਿਆ ਸੀ? ਤਾਂ ਸਾਧ ਸੰਗਤ ਜੀ, ਦੱਸ ਦਈਏ ਕਿ ਵਿਲੀਅਮ ਬੋਲਿਆ ਕਿ ਮੈਂ ਤਾਂ ਹਰ ਰੋਜ਼ ਦਰਬਾਰ ਸਾਹਿਬ ਜਾਂਦਾ ਹਾਂ। ਉਸ ਤੋਂ ਬਾਅਦ ਹਰਮਨ ਇਹ ਸੁਣ ਕੇ ਹੈਰਾਨ ਰਹਿ ਗਿਆ ਕਿ ਤੂੰ ਰੋਜ਼ ਦਰਬਾਰ ਸਾਹਿਬ ਕਿਵੇਂ ਜਾ ਸਕਦਾ ਹੈ? ਵਿਲੀਅਮ ਨੇ ਕਿਹਾ ਕਿ ਇਹ ਸੱਚ ਹੈ, ਮੈਂ ਰੋਜ਼ ਦਰਬਾਰ ਸਾਹਿਬ ਜਾਂਦਾ ਹਾਂ ਅਤੇ ਜਾ ਕੇ ਉੱਥੇ ਦਰਸ਼ਨ ਵੀ ਕਰਦਾ ਹਾਂ ਅਤੇ ਕੀਰਤਨ ਵੀ ਸਰਵਣ ਕਰਦਾ ਹਾਂ। ਹਰਮਨ ਨੂੰ ਇਹ ਗੱਲ ਕੁਝ ਸਮਝ ਨਾ ਆਈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਵਿਲੀਅਮ ਆਪਣੇ ਸਿਰ ਦੇ ਉੱਪਰ ਇੱਕ ਪਟਕਾ ਬੰਨ੍ਹਦਾ ਹੈ ਅਤੇ ਦਰਬਾਰ ਸਾਹਿਬ ਦੀ ਉਸ ਤਸਵੀਰ ਦੇ ਥੱਲੇ ਅੱਖਾਂ ਬੰਦ ਕਰਕੇ ਬੈਠ ਜਾਂਦਾ ਹੈ। 5 ਮਿੰਟਾਂ ਤੋਂ ਬਾਅਦ ਉਸ ਦੇ ਚਿਹਰੇ ਦੇ ਉੱਪਰ ਇੱਕ ਅਲੱਗ ਤਰੀਕੇ ਦਾ ਪ੍ਰਕਾਸ਼ ਦੇਖਣ ਨੂੰ ਮਿਲਦਾ ਹੈ। ਬਾਅਦ ਦੇ ਵਿੱਚ ਵਿਲੀਅਮ ਆਪਣੀ ਅੱਖਾਂ ਖੋਲ੍ਹਦਾ ਹੈ ਅਤੇ ਹਰਮਨ ਨੂੰ ਕਹਿੰਦਾ ਹੈ ਕਿ ਲਓ, ਮੈਂ ਤਾਂ ਦਰਬਾਰ ਸਾਹਿਬ ਜਾ ਆਇਆ।
ਹਰਮਨ ਇਹ ਕਹਿਣ ਲੱਗ ਗਿਆ ਕਿ ਤੂੰ ਤਾਂ ਇੱਥੇ ਬੈਠਾ ਸੀ, ਦਰਬਾਰ ਸਾਹਿਬ ਕਿਵੇਂ ਜਾ ਆਇਆ? ਉਸ ਤੋਂ ਬਾਅਦ ਵਿਲੀਅਮ ਬੋਲਿਆ ਕਿ ਇਸ ਸਮੇਂ ਮੈਂ ਦਰਬਾਰ ਸਾਹਿਬ ਹੋ ਕੇ ਆਇਆ ਹਾਂ ਅਤੇ ਦਰਬਾਰ ਸਾਹਿਬ ਵਿਖੇ ਹੁਣ ਆਹ ਸ਼ਬਦ ਵੀ ਚੱਲ ਰਿਹਾ ਹੈ। ਉਸੇ ਸਮੇਂ ਹਰਮਨ ਨੂੰ ਇਹ ਗੱਲ ਥੋੜ੍ਹੀ ਅਜੀਬ ਲੱਗੀ ਤੇ ਉਸਨੇ ਅੰਮ੍ਰਿਤਸਰ ਕਮੇਟੀ ਨੂੰ ਫੋਨ ਕੀਤਾ ਅਤੇ ਪੁੱਛਿਆ ਕਿ ਭਾਈ ਸਾਹਿਬ, ਹੁਣ ਕਿਹੜਾ ਸ਼ਬਦ ਚੱਲ ਰਿਹਾ ਹੈ? ਅਤੇ ਉਹਨਾਂ ਨੇ ਉਹੀ ਸ਼ਬਦ ਦੱਸਿਆ ਜੋ ਵਿਲੀਅਮ ਨੇ ਦੱਸਿਆ ਸੀ। ਸਾਧ ਸੰਗਤ ਜੀ, ਉਸ ਸਮੇਂ ਦੀ ਗੱਲ ਹੈ ਜਿਸ ਸਮੇਂ ਕੋਈ ਲਾਈਵ ਟੈਲੀਕਾਸਟ ਨਹੀਂ ਹੁੰਦਾ ਸੀ। ਹਰਮਨ ਨੇ ਵਿਲੀਅਮ ਨੂੰ ਪੁੱਛਿਆ ਕਿ ਇਹ ਕਿੱਦਾਂ ਪੋਸੀਬਲ ਹੋ ਸਕਦਾ ਹੈ? ਤਾਂ ਵਿਲੀਅਮ ਨੇ ਦੱਸਿਆ ਕਿ ਕਾਫੀ ਸਮੇਂ ਪਹਿਲਾਂ ਮੈਂ ਦਰਬਾਰ ਸਾਹਿਬ ਗਿਆ ਸੀ। ਦਰਬਾਰ ਸਾਹਿਬ ਗਿਆ ਤਾਂ ਮੈਂ ਘੰਟੇ ਦੋ ਘੰਟੇ ਦੇ ਲਈ ਸੀ, ਪਰ ਉੱਥੇ ਚੱਲ ਰਹੇ ਕੀਰਤਨ ਨੇ ਉੱਥੇ ਮੈਨੂੰ ਰੋਕ ਕੇ ਰੱਖਿਆ ਅਤੇ ਅੱਖਾਂ ਬੰਦ ਕਰਕੇ ਮੈਂ ਅੰਤਰ ਧਿਆਨ ਹੋ ਕੇ ਜੋ ਨਜ਼ਾਰਾ ਉੱਥੇ ਮਹਿਸੂਸ ਕੀਤਾ, ਉਹ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਵਿਲੀਅਮ ਨੇ ਦੱਸਿਆ ਕਿ ਉਸ ਸਮੇਂ ਮੇਰੀ ਬੇਟੀ ਬਹੁਤ ਜ਼ਿਆਦਾ ਬਿਮਾਰ ਸੀ। ਡਾਕਟਰਾਂ ਨੇ ਵੀ ਕਾਫੀ ਰਿਪੋਰਟਾਂ ਦੱਸੀਆਂ ਸੀ ਅਤੇ ਰਿਪੋਰਟਾਂ ਦੇ ਮੁਤਾਬਕ ਬਚਣਾ ਨਾਮੁਮਕਿਨ ਸੀ। ਵਿਲੀਅਮ ਦੱਸਦਾ ਹੈ ਕਿ ਮੈਂ ਹਰਿਮੰਦਰ ਸਾਹਿਬ ਨਤਮਸਤਕ ਹੋਇਆ ਤੇ ਉੱਥੋਂ ਮੈਨੂੰ ਇੱਕ ਆਵਾਜ਼ ਆਈ ਕਿ ਤੂੰ ਇੱਥੋਂ ਜਲ ਲੈ ਜਾ ਤੇ ਆਪਣੀ ਬੇਟੀ ਨੂੰ ਜਾ ਕੇ ਪਿਲਾ ਦੇਵੀਂ, ਤੇਰੀ ਬੇਟੀ ਠੀਕ ਹੋ ਜਾਵੇਗੀ। ਤਾਂ ਸਾਧ ਸੰਗਤ ਜੀ, ਉਸ ਤੋਂ ਬਾਅਦ ਕੀ ਹੁੰਦਾ ਹੈ, ਜਿਵੇਂ ਹੀ ਨਤਮਸਤਕ ਹੋ ਕੇ ਬਾਹਰ ਆਉਂਦਾ ਹੈ ਤਾਂ ਘਰੋਂ ਉਸ ਦੇ ਫੋਨ ਆਉਂਦਾ ਹੈ ਕਿ ਉਸ ਦੀ ਬੇਟੀ ਦੀ ਜੋ ਹਾਲਤ ਹੈ ਬਹੁਤ ਜ਼ਿਆਦਾ ਵਿਗੜ ਗਈ ਹੈ, ਜਲਦੀ ਜਲਦੀ ਨਿਊਯਾਰਕ ਪਹੁੰਚ ਜਾਵੇ। ਉਸ ਤੋਂ ਬਾਅਦ ਵਿਲੀਅਮ ਜਾ ਕੇ ਉਹ ਦਰਬਾਰ ਸਾਹਿਬ ਦਾ ਜਲ ਆਪਣੀ ਬੇਟੀ ਨੂੰ ਪਿਆਉਂਦਾ ਹੈ ਅਤੇ ਉਸ ਤੋਂ ਬਾਅਦ ਉਸ ਦੀ ਬੇਟੀ ਬਿਲਕੁਲ ਠੀਕ ਹੋ ਜਾਂਦੀ ਹੈ। ਤੇ ਸਾਧ ਸੰਗਤ ਜੀ, ਵਿਲੀਅਮ ਉਸ ਤੋਂ ਬਾਅਦ ਇਹ ਦੱਸਦੇ ਨੇ ਕਿ ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਪ੍ਰਤੀ ਉਸ ਦੀ ਜੋ ਸ਼ਰਧਾ ਹੈ ਉਹ ਹਜ਼ਾਰਾਂ ਗੁਣਾ ਹੋਰ ਵੱਧ ਗਈ। ਜਦੋਂ ਵੀ ਉਹ ਅੰਤਰ ਧਿਆਨ ਹੋ ਕੇ ਬੈਠਦਾ ਹੈ, ਸਿੱਧਾ ਸਿੱਧਾ ਦਰਬਾਰ ਸਾਹਿਬ ਉਸ ਦੀ ਸੁਰਤ ਪਹੁੰਚ ਜਾਂਦੀ ਹੈ, ਕੀਰਤਨ ਸੁਣਦਾ ਹੈ, ਸਾਰੇ ਦਰਸ਼ਨ ਦਿਦਾਰੇ ਕਰਕੇ ਵਾਪਸ ਨਿਊਯਾਰਕ ਪਹੁੰਚ ਜਾਂਦਾ ਹੈ। ਸਾਧ ਸੰਗਤ ਜੀ, ਇੱਥੇ ਸੋਚਣ ਵਾਲੀ ਗੱਲ ਹੈ ਕਿ ਇੱਕ ਗੈਰ ਸਿੱਖ ਦੀ ਕਿੰਨੀ ਵੱਡੀ ਸ਼ਰਧਾ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪ੍ਰਤੀ। ਤੇ ਆਪਾਂ ਸਾਧ ਸੰਗਤ ਜੀ ਪੰਜਾਬ ਦੇ ਵਿੱਚ ਬੈਠੇ ਹਾਂ, ਆਪਾਂ ਕਦੇ ਵਾਰ ਤਿਉਹਾਰ ਨਹੀਂ ਮੱਥਾ ਟੇਕਣ ਜਾ ਸਕਦੇ। ਗੱਲ ਹੈ ਸਾਰੀ ਸ਼ਰਧਾ ਦੀ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।